ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਕੇਹਾ ਸੋ ਘਰ ਕੇਹਾ।
ਇਹ ਸੋਦਰ ਇਕੱਠਾ ਨਹੀਂ ਕਹਿ ਦੇਣਾ, ਸੋ ਦਰ ਕੇਹਾ ਸੋ ਘਰ ਕੇਹਾ।
ਜਿਤ ਵਹਿ ਸਰਬ ਸਮਾਲੇ।
ਇਹ ਵਹਿ ਨਹੀਂ ਬੋਲਣਾ, ਬੱਬੇ ਨਾਲ ਬੋਲਣਾ। ਜਿਤ ਬਹਿ ਇਕੱਠਾ ਨਹੀਂ ਕਹਿ ਦੇਣਾ, ਜੇਤ ਬਹਿ ਜੇਤ ਬਹਿ ਸਰਬ ਸਮਾਲੇ।
ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰੇ।
ਵਾਵਣ ਹਾਰੇ ਇਕੱਠਾ ਹੀ ਹੈ।
ਕੇਤੇ ਰਾਗ ਪਰੀ ਸਿਉ ਕਹੀਅਨ ਕੇਤੇ ਗਾਵਣ ਹਾਰੇ।
ਕੇਤੇ ਰਾਗ ਪਰੀ ਸਿਉ ਕਹੀਅਨ ਕੇਤੇ ਗਾਵਣ ਹਾਰੇ।
ਗਾਵ ਹੈ ਤੁਹਨੋ ਪੌਣ ਪਾਣੀ ਬੈਸੰਤਰ।
ਤੁਹਨੋ ਪਦ ਤੇ ਠਮਕ ਲਾ ਦੇਣੀ ਹੈ। ਗਾਵ ਹੈ ਤੁਹਨੋ ਪੌਣ ਪਾਣੀ ਬੈਸੰਤਰ।
ਗਾਵੈ ਰਾਜਾ ਧਰਮ ਦੁਆਰੇ।
ਰਾਜਾ ਧਰਮ ਜਿਹੜਾ ਹੈ ਉਹ ਇਕੱਠਾ ਹੀ ਪਾਠ ਹੈ। ਗਾਵੈ ਰਾਜਾ ਧਰਮ ਅਰਥ ਕਰਨ ਲੱਗਿਆ ਧਰਮ ਰਾਜਾ ਹੋਏਗਾ। ਇੱਥੇ ਵੀ ਇਹ ਸਪਸ਼ਟ ਹੋ ਜਾਂਦਾ ਹੈ। ਦੇਖੋ ਪਿੱਛੇ ਗਾਵ ਹੈ ਪਦ ਆ ਰਿਹਾ ਹੈ, ਗਾਉਂਦੇ ਹਨ। ਹੁਣ ਇੱਕ ਵਚਨ ਆ ਗਿਆ ਗਾਵੈ, ਗਾਉਂਦਾ ਹੈ। ਵਾਵੀਂ ਦੀਆਂ ਦਲਾਵਾਂ ਦੇ ਨਾਲ ਇੱਕ ਵਚਨ ਬਣ ਗਿਆ ਹੈ ਤੇ ਹਾਹੇ ਦੀ ਸਿਹਾਰੀ ਨਾਲ ਗਾਉਂਦੇ ਹਨ। ਇਸੇ ਤਰ੍ਹਾਂ ਪਿੱਛੇ ਅੱਖ ਹੈ ਜਿਹੜਾ ਹੈ ਆਖਦੇ ਹਨ, ਜੇ ਖੱਖੇ ਦਲਾਵਾਂ ਨਾਲ ਹੋ ਫਿਰ ਆਖਦਾ ਹੈ। ਇਸ ਕਰਕੇ ਬਹੁ ਵਚਨ ਬਿੰਦੀ ਦੇ ਨਾਲ ਨਹੀਂ ਹੁੰਦਾ। ਬਿੰਦੀ ਤੋਂ ਬਗੈਰ ਹਾਹੇ ਦੇ ਸਿਹਾਰੀ ਲੱਗ ਗਈ ਹੈ ਤੇ ਪਹਿਲਾਂ ਹੀ ਬਹੁ ਵਚਨ ਹੈ। ਇਸ ਕਰਕੇ ਇਹ ਬਿੰਦੀ ਲਾ ਕੇ ਨਹੀਂ ਉਚਾਰਨ ਕਰਨਾ ਹੈ। ਗਾਵੈ ਰਾਜਾ ਧਰਮ ਦੁਆਰੇ।
ਗਾਵ ਹੈ ਚਿਤ ਗੁਪਤ ਲਿਖ ਜਾਣ ਹੈ, ਲਿਖ ਲਿਖ ਧਰਮ ਵਿਚਾਰੇ। ਗਾਵ ਹੈ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ। ਗਾਵ ਹੈ ਇੰਦ ਇਦਾਸਣ ਬੈਠੇ।
ਹਾਂਜੀ, ਗਾਵ ਹੈ ਇੰਦ, ਇੱਥੇ ਠਮਕ ਲਾ ਦੇਣੀ ਹੈ। ਇਦਾਸਣ ਬੈਠੇ, ਇਦਾਸਣ ਪਾਠ ਕਰਨਾ। ਇਹ ਤਿੰਨ ਸੋਦਰ ਹਨ, ਤਾਂ ਜਪਜੀ ਸਾਹਿਬ ਚ ਹੈ, ਰਹਿਰਾਸ ਸਾਹਿਬ ਵਿੱਚ ਹੈ, ਆਸਾ ਰਾਗ ਦੇ ਆਰੰਭ ਵਿੱਚ ਸੋਦਰ ਆਉਂਦਾ ਹੈ। ਔਰ ਇਹਨਾਂ ਤਿੰਨਾਂ ਦੇ ਥੋੜੇ ਥੋੜੇ ਪਾਠਾਂ ਦੇ ਵਿੱਚ ਫਰਕ ਹੈ। ਇਸ ਕਰਕੇ ਕਿਤੇ ਇੰਦਰਾਸਣ ਹੈ, ਕਿਤੇ ਇੰਦਾਸਣ ਹੈ, ਕਿਤੇ ਇਦਾਸਣ ਹੈ। ਇਸ ਕਰਕੇ ਇੱਥੇ ਇਦਾਸਣ ਉਚਾਰਨ ਕਰਨਾ, ਟਿੱਪੀ ਨਹੀਂ ਹੈਗੀ ਹੈ। ਗਾਵ ਹੈ ਇੰਦ ਇਦਾਸਣ ਬੈਠੇ ਦੇਵਤਿਆ ਦਰ ਨਾਲੇ। ਦੇਵਤ ਆਦਰ ਨਾਲੇ ਪਾਠ ਨਹੀਂ ਕਰਨਾ, ਦੇਵਤਿਆ ਦਰ ਨਾਲੇ। ਉਦਾਸੀ ਸੰਪਰਦਾ ਵਾਲੇ ਦੇਵਤ ਆਦਰ ਨਾਲੇ ਪਾਠ ਕਰਾਉਂਦੇ ਹਨ। ਮੁਖ ਦੇਵਤਿਆ ਦਰ ਨਾਲੇ।
ਦੇਵਤਿਆ ਦਰ ਨਾਲੇ ਗਾਵ ਹੈ ਸਿੱਧ ਸਮਾਧੀ ਅੰਦਰ।
ਸਿੱਧ ਤੇ ਥੋੜੀ ਜੀ ਠਮਕ ਜੀ ਲਾ ਕੇ ਬੋਲੋ। ਗਾਵ ਹੈ ਸਿੱਧ ਸਮਾਧੀ ਅੰਦਰ।
ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ, ਗਾਵ ਹੈ ਵੀਰ ਕਰਾਰੇ। ਗਾਵਨ ਪੰਡਿਤ ਪੜਨ ਰਖੀ ਸਰ, ਜੁਗ ਜੁਗ ਵੇਦਾ ਨਾਲੇ। ਗਾਵ ਹੈ ਮੋਹਣੀਆ ਮਨ ਮੋਹਨ।
ਮਨ ਮੋਹਨ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਗਾਵ ਹੈ ਮੋਹਣੀਆਂ ਮਨ ਮੋਹਨ।
ਸੁਰਗਾ ਮੱਛ ਪਇਆਲੇ।
ਮੱਛ ਥੋੜਾ ਜਿਹਾ ਕਸ ਕੇ ਬੋਲਣਾ, ਮੱਛ ਨਹੀਂ ਕਹਿ ਦੇਣਾ। ਸੁਰਗਾ ਮੱਛ ਪਿਆਲੇ ਨਹੀਂ ਕਹਿਣਾ, ਪਾਇਆਲੇ।
ਗਾਵਨ ਰਤਨ ਉਪਾਏ ਤੇਰੇ, ਅੱਠ ਸੱਠ ਤੀਰਥ ਨਾਲੇ।
ਇਹ ਅੱਠ ਸੱਠ ਤੀਰਥ ਇੱਥੇ ਥੋੜਾ ਜਿਹਾ ਠਹਿਰਾ ਦੇਣਾ ਨਾ। ਅੱਠ ਸੱਠ ਤੀਰਥ ਨਾਲੇ, ਨਾਲੇ ਬੋਲਣਾ, ਨਾਲੇ ਨਹੀਂ ਕਹਿਣਾ ਹੈ।
ਗਾਵ ਹੈ ਜੋਧ ਮਹਾਬਲ ਸੂਰਾ।
ਇਹ ਤਿੰਨੇ ਪਦ ਜਿਹੜੇ ਆ ਨਾ, ਗਾਵ ਹੈ ਗਾਉਂਦੇ ਹਨ, ਜੋਧ ਜੋਧੇ, ਮਹਾਬਲ ਮਹਾਬਲੀ, ਸੂਰਾ ਅਤੀਰਥੀ ਸੂਰਮੇ, ਇਹ ਤਿੰਨ ਕਿਸਮਾਂ ਹਨ, ਯੋਧਾ, ਮਹਾਬਲੀ ਅਤੇ ਅਤੀਰਥੀ ਸੂਰਮਾ।
ਗਾਵ ਹੈ ਖਾਣੀ ਚਾਰੇ। ਗਾਵ ਹੈ ਖੰਡ ਮੰਡਲ ਵਰ ਭੰਡਾ।
ਗਾਵ ਹੈ ਖੰਡ ਮੰਡਲ ਵਰ ਭੰਡਾ।
ਕਰ ਕਰ ਰੱਖੇ ਧਾਰੇ, ਸੇਈ ਤੁਧ ਨੋ ਗਾਵ ਹੈ ਜੋ।
ਹੂੰ ਨਹੀਂ ਜੀ, ਹੈ ਬੋਲੋ।
ਸੇਈ ਤੁਧ ਨੋ ਗਾਵ ਹੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ।
ਠੀਕ ਹੈ। ਭਾਵਨ ਤੇ ਵਿਸਰਾਮ ਲਾਉਣਾ ਹੈ। ਸੇਈ ਤੁਧ ਨੂੰ ਗਾਵ ਹੈ ਜੋ ਤੁਧ ਭਾਵਨ, ਇੱਥੇ ਵਿਸਰਾਮ ਹੈ। ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਹੋਰ ਕੀਤੇ ਗਾਵਨ, ਇੱਥੇ ਠਮਕ ਹੈ। ਸੇ ਇੱਥੇ ਵੀ ਥੋੜੀ ਜਿਹੀ ਯਮਕ ਜੀ ਲਾ ਕੇ ਬੋਲਣਾ ਹੈ। ਸੇ ਮੈਂ ਚਿਤ ਨਾ ਆਵਨ।
ਨਾਨਕ ਕਿਆ ਵਿਚਾਰੇ।
ਆਵਨ ਪਦ ਤੇ ਵਿਸਰਾਮ ਹੈ। ਨਾਨਕ ਇੱਥੇ ਯਮਕ ਜੀ ਲਾ ਕੇ ਬੋਲਣਾ ਹੈ। ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ।
ਇਹ ਵੀ ਵਿਸਰਾਮ ਸਾਹਿਬ ਪਦ ਤੇ ਲਾਉਣਾ ਹੈ। ਅੱਜ ਜਿਹੜੇ ਨਵੀਨ ਹਨ ਉਹ ਇਸ ਤਰ੍ਹਾਂ ਆਪਣੀ ਮਨਮਰਜ਼ੀ ਨਾਲ ਵਿਸਰਾਮ ਲਾਉਂਦੇ ਹਨ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ, ਇਹ ਬਿਲਕੁਲ ਅਸ਼ੁੱਧ ਵਿਸਰਾਮ ਹੈ। ਸੋਈ ਸੋਈ ਸਦਾ ਸੱਚ ਸਾਹਿਬ, ਇੱਥੇ ਵਿਸਰਾਮ ਹੈ। ਸਾਚਾ ਸਾਚੀ ਨਾਈ।
ਹੈ ਭੀ ਹੋਸੀ ਜਾਏ ਨਾ ਜਾਸੀ।
ਇਹ ਵੀ ਪਦ ਵੱਖਰੇ ਵੱਖਰੇ ਪੜ੍ਹਨੇ ਹਨ। ਹੈ, ਭੀ, ਹੋਸੀ ਹੈ ਵਰਤਮਾਨ ਸਮੇਂ ਦਾ ਵਾਚਕ ਹੈ, ਭੀ ਬੀਤ ਚੁੱਕੇ ਸਮੇਂ ਦਾ ਵਾਚਕ ਹੈ, ਹੋਸੀ ਆਉਣ ਵਾਲੇ ਸਮੇਂ ਦਾ ਵਾਚਕ ਹੈ, ਭਵਿੱਖਤ ਸਮੇਂ ਦਾ ਵਾਚਕ ਹੈ। ਹੈ ਭੀ ਹੋਸੀ ਜਾਏ ਨਾ ਜਾਸੀ।
ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ।
ਜਿਨਸੀ ਪਦ ਤੇ ਵਿਸਰਾਮ ਹੈ।
ਮਾਇਆ ਜਿਨ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ।
ਹਾਂ, ਜਿਵ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ। ਸੋ ਪਾਤ ਸਾਹ ਸਾਹਾ ਪਾਤ ਸਾਹਿਬ।
ਹਾਂ, ਇਹ ਪਾਤਸ਼ਾਹ ਬੋਲਣਾ, ਪਾਤਸ਼ਾਹ ਨਹੀਂ ਕਹਿਣਾ, ਪਾਤਸ਼ਾਹ। ਸੋ ਸੋ ਪਾਤਸ਼ਾਹ ਸਾਹਾ ਪਾਤ ਸਾਹਿਬ।
ਨਾਨਕ ਰਹਿਣ ਰਜਾਈ।
ਨਾਨਕ ਰਹਿਣ ਰਜਾਈ।
ਮੁੰਦਾ ਸੰਤੋਖ ਸਰਮ ਪਤ ਝੋਲੀ।
ਹਾਂਜੀ, ਮੁੰਦਾ ਸੰਤੋਖ ਸਰਮ ਪਤ ਝੋਲੀ। ਪਤ ਦਰਮਿਆਨਾ ਜਿਹਾ ਬੋਲਣਾ ਹੈ, ਝੋਲੀ ਪੋਲਾ ਬੋਲਣਾ, ਝੋਲੀ ਨਹੀਂ ਕਹਿਣਾ ਹੈ। ਮੁੰਦਾ ਸੰਤੋਖ ਸਰਮ ਪਤ ਝੋਲੀ।
ਧਿਆਨ ਕੀ ਕਰਹਿ ਬਿਭੂਤ।
ਕਰਹਿ ਪਦ ਤੇ ਥੋੜਾ ਜਿਹਾ ਠਹਿਰਾ ਦੇ ਦੋ। ਧਿਆਨ ਕੀ ਕਰਹਿ ਵਿਭੂਤ।
ਖਿੰਥਾ ਕਾਲ ਕੁਆਰੀ ਕਾਇਆ।
ਇਹ ਖਿੰਥਾ ਪਦ ਤੇ ਯਮਕ ਲਾ ਕੇ ਥੋੜਾ ਜਿਹਾ ਰੁਕ ਕੇ ਬੋਲਣਾ ਹੈ। ਖਿੰਥਾ ਕਾਲ ਕੁਆਰੀ ਕਾਇਆ।
ਜੁਗਤ ਡੰਡਾ ਪਰਤੀਤ।
ਹਾਂ, ਪਰਤੀਤ ਰਾਰਾ ਪੂਰਾ ਬੋਲਣਾ ਹੈ, ਪ੍ਰਤੀਤ ਨਹੀਂ ਕਹਿਣਾ, ਪਰਤੀਤ।
ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ।
ਜੀਤੈ ਪਦ ਕਸ ਕੇ ਬੋਲਣਾ ਹੈ। ਮਨ ਜੀਤੈ, ਜਗਜੀਤ ਨਹੀਂ ਕਹਿਣਾ ਹੈ, ਜਗ ਜੀਤ ਵੱਖਰਾ ਵੱਖਰਾ ਬੋਲਣਾ ਹੈ।
ਆਦੇਸ ਤਿਸੈ ਆਦੇਸ।
ਆਦੇਸ਼ ਨਹੀਂ ਕਹਿਣਾ ਹੈ, ਐੜੇ ਕੰਨਾ ਲਾ ਕੇ ਇਕੱਠਾ ਪਾਠ ਬੋਲਣਾ, ਆਦੇਸ਼ ਨਹੀਂ ਕਹਿਣਾ ਹੈ, ਆਦੇਸ਼ ਨਮਸਕਾਰ ਹੈ। ਆਦੇਸ਼ ਇਹ ਸਿੱਧਾਂ ਦਾ ਬੋਲਾ ਹੈ। ਸਿੱਧ ਕਹਿੰਦੇ ਸੀ ਮਹਾਰਾਜ ਨੂੰ ਆਦੇਸ਼, ਮਹਾਰਾਜ ਕਹਿੰਦੇ ਤਿਸੈ ਆਦੇਸ਼, ਤਿਸ ਵਾਹਿਗੁਰੂ ਨੂੰ ਆਦੇਸ਼ ਨਮਸਕਾਰ ਕਰੋ ਭਾਈ।
ਆਦ ਅਨੀਲ ਅਨਾਦ ਅਨਾਹਤ।
ਇਹ ਵੀ ਕਈ ਵਾਰ ਨਾ ਆਦ ਨੀਲ ਨਾਦ ਨਾਹਤ ਇੰਜੋਂ ਪੜ ਜਾਂਦੇ ਹਨ, ਵੱਖਰਾ ਨਖੇਰ ਕੇ ਪਦ ਬੋਲਨੇ ਹਨ। ਆਦ ਅਨੀਲ ਅਨਾਦ ਅਨਾਹਤ।
ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦਇਆ ਭੰਡਾਰਨ।
ਭੰਡਾਰਨ ਉੱਤੇ ਟਿੱਪੀ ਲੱਗੀ ਹੋਈ ਹੈ, ਭੰਡਾਰਨ ਨਹੀਂ ਕਹਿਣਾ, ਉੱਤੇ ਟਿੱਪੀ ਨਾਲ ਭੰਡਾਰਨ।
ਘਾਟ ਘਾਟ ਵਾਜਹਿ ਨਾਦ, ਆਪ ਨਾਥ ਨਾਥੀ ਸਭ ਜਾ ਕੀ।
ਸਬਜਾ ਨਹੀਂ ਬੋਲਣਾ ਹੈ। ਆਪ ਨਾਥ ਨਾਥੀ ਸਭ ਜਾ ਕੀ, ਜਾ ਕੀ ਪਾਠ ਸੰਬੰਧਕ ਹੈ।
ਰਿੱਧ ਸਿੱਧ ਅਵਰਾ ਸਾਧ।
ਸਾਧ ਦੱਦੇ ਨਾਲ ਬੋਲਣਾ ਹੈ, ਇਹਨੂੰ ਸਾਧ ਨਹੀਂ ਕਹਿ ਦੇਣਾ ਹੈ। ਸਾਧ ਸਾਧੂ ਦਾ ਵਾਚਕ ਹੈ, ਸਾਧ ਸਵਾਦ ਦਾ ਵਾਚਕ ਹੈ ਦੱਦੇ ਦੇ ਨਾਲ।
ਸੰਜੋਗ ਵਿਜੋਗ ਦੋਇ ਕਾਰ ਚਲਾਵਹਿ।
ਸੰਜੋਗ ਵਿਜੋਗ ਦੋਏ, ਦੋਏ ਪਦ ਤੇ ਠਮਕ ਲਾ ਕੇ ਉਚਾਰਨ ਕਰਨਾ ਹੈ। ਗੁਰਬਾਣੀ ਵਿੱਚ ਬਹੁਤ ਪੰਕਤੀਆਂ ਐਸੀਆਂ ਆਉਂਦੀਆਂ, ਅੱਗੇ ਵੀ ਆ ਜਾਏਗਾ। ਦਿਨਸ ਰਾਤ ਦੋਏ ਦਾਈ ਦਾਇਆ, ਦਿਵਸ ਰਾਤ ਦੋਏ ਦਾਈ ਦਾਇਆ, ਸੁਖ ਦੁਖ ਦੋਏ ਕੱਪੜੇ ਪਹਿਰੈ ਜਾਏ ਮਨੁੱਖ। ਇਸ ਕਰਕੇ ਦੋਏ ਪਦ ਤੇ ਠਮਕ ਲਾ ਕੇ ਉਚਾਰਨ ਕਰਨਾ ਹੈ। ਸੰਜੋਗ ਵਿਜੋਗ ਦੋਏ ਕਾਰ ਚਲਾਵੈ। ਠਮਕ। ਚਲੋ ਜੀ।
ਲੇਖੇ ਆਵਹਿ ਭਾਗ, ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।